ਉਹ ਤੁਹਾਨੂੰ ਦੋ ਕੁ ਉਦਾਹਰਨਾਂ ਦੇਣੀਆਂ ਚਾਹੁੰਦਾ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਉਹਨਾਂ ਨੇ ਆਨੰਦਪੁਰ ਸਾਹਿਬ ਦੇ ਨਜ਼ਦੀਕ ਰੰਗੜ ਬਹੁਤ ਤੰਗ ਕਰਦੇ ਸਨ, ਮੁਸਲਮਾਨਾਂ ਨਾਲ ਸੰਬੰਧਿਤ ਸਨ। ਹਿੰਦੂ ਬਹੂ ਬੇਟੀਆਂ ਦੀ ਪੱਤ ਲੁੱਟਣੀ, ਲੰਘਦਿਆਂ ਹੋਇਆਂ ਨੂੰ ਲੁੱਟ ਲੈਣਾ, ਗਰੀਬ ਗੁਰਬੇ ਦੇ ਹੱਕ ਖੋਹਣਾ। ਸਤਿਗੁਰੂ ਨੇ ਸਿੰਘਾਂ ਨੂੰ ਭੇਜਿਆ, ਕਹਿਣ ਲੱਗੇ ਉਹ ਬੰਦੇ ਜਿਹੜੇ ਧੀਆਂ ਭੈਣਾਂ ਦੀ ਇੱਜ਼ਤ ਮਿੱਟੀ 'ਚ ਰੋਲਦੇ ਨੇ, ਉਹਨਾਂ ਨੂੰ ਸੋਧਣਾ ਜ਼ਰੂਰੀ ਹੈ। ਸਿੰਘ ਗਏ ਜੀ, ਜੰਗ ਲੜਿਆ, ਜੰਗ ਜਿੱਤ ਗਏ। ਜਦੋਂ ਜਿੱਤ ਕੇ ਵਾਪਸ ਆਏ ਤੇ ਉਹਨਾਂ ਦੇ ਨਾਲ ਇੱਕ ਡੋਲਾ ਵੀ ਸੀ। ਇਹ ਸਾਡੇ ਤਵਾਰੀਖ ਦੇ ਬੋਲ ਨੇ। ਹਜ਼ੂਰ ਨੂੰ ਆ ਕੇ ਕਿਹਾ, ਮਹਾਰਾਜ ਅਸੀਂ ਜੰਗ ਜਿੱਤ ਕੇ ਆਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਵਧਾਈ ਹੋਵੇ, ਫਤਿਹ ਪਾ ਕੇ ਆਇਓ। ਪਰ ਜਦੋਂ ਪਿੱਛੇ ਦੇਖਿਆ ਵੀ ਡੋਲਾ ਵੀ ਕੁਝ ਚੁਕਾ ਕੇ ਲਿਆ ਰਹੇ ਨੇ, ਪੁੱਛਿਆ ਇਹ ਕੀ? ਕਹਿਣ ਲੱਗੇ, ਮਹਾਰਾਜ ਜੇ ਤੁਰਕ ਹਿੰਦੂ ਬਹੂ ਬੇਟੀਆਂ ਦੀ ਪੱਤ ਲੁੱਟਦੇ ਨੇ ਤੇ ਕੀ ਅਸੀਂ ਇਹ ਬਦਲਾ ਨਹੀਂ ਲੈ ਸਕਦੇ? ਇਹ ਸਵਾਲ ਇੱਕ ਵਾਰ ਉੱਠਿਆ ਕਿ ਬਦਲਾ ਲਿਆ ਜਾ ਸਕਦਾ ਹੈ? ਕਿਉਂ ਸਾਨੂੰ ਗੁਰੂ ਕੀ ਬਾਣੀ ਇਸ ਤੋਂ ਰੋਕਦੀ ਹੈ? ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੀਆਂ ਅੱਖਾਂ 'ਚ ਲਾਲੀ ਆਈ, ਇੱਕੋ ਦਮ ਉੱਠ ਕੇ ਕਿਹਾ, ਸਿੰਘੋ ਇਹ ਸੋਚਣ ਦੀ ਜੁਰਤ ਕਿੰਨੇ ਕੀਤੀ? ਉਸ ਡੋਲੇ ਵੱਲ ਤੱਕ ਕੇ ਕਿਹਾ, ਬੇਟੀ ਧੀਏ ਤੂੰ ਘਬਰਾ ਨਾ, ਡਰ ਨਾ, ਇਹ ਤੇਰੇ ਪਿਤਾ ਦਾ ਘਰ ਹੈ, ਇੱਥੇ ਤੈਨੂੰ ਤੱਤੀ ਵਾਹ ਵੀ ਨਹੀਂ ਲੱਗੇਗੀ। ਆਹ ਹੈ ਮੇਰੇ ਗੁਰੂ ਦਾ ਦਿੱਤਾ ਹੋਇਆ ਕਰੈਕਟਰ। ਉਸ ਵਕਤ ਉੱਤਰ ਪਤਾ ਕੀ ਦਿੱਤਾ? ਕਹਿਣ ਲੱਗੇ, ਭਾਵੇਂ ਜੰਗ ਵੀ ਜਾਓ, ਭਾਵੇਂ ਤੁਹਾਡੇ ਬੱਚਿਆਂ ਦਾ ਦੁਸ਼ਮਣ ਵੀ ਤੁਹਾਡੇ ਸਾਹਮਣੇ ਹੋਵੇ, ਪਰ ਜੇ ਕਰੈਕਟਰ ਤੋਂ ਡਿੱਗ ਜਾਓਗੇ ਤੇ ਸਭ ਕੁਝ ਚਲਾ ਜਾਏਗਾ। ਚੇਤੇ ਰੱਖਿਓ, ਜੇ ਦੁਸ਼ਮਣ ਦੀ ਬੇਟੀ ਦੇ ਸਿਰ ਉੱਤੇ ਹੱਥ ਰੱਖ ਕੇ ਬੇਟੀ ਕਹੋਗੇ ਤੇ ਸਫਲਤਾ ਤੁਹਾਡੇ ਪੈਰ ਚੁੰਮਿਆ ਕਰੇਗੀ। ਤੁਹਾਡਾ ਕਰੈਕਟਰ ਐਸਾ ਹੋਵੇ। ਗੁਰਪ੍ਰਤਾਪ ਸੂਰੀ ਦੇ ਗ੍ਰੰਥ ਦੇ ਬਚਨ, ਤੇ ਮੈਂ ਤੁਹਾਨੂੰ ਇਤਿਹਾਸ ਵਿੱਚੋਂ ਦੋ ਤਿੰਨ ਸਿਰਫ ਉਦਾਹਰਨਾਂ ਦੇਣੀਆਂ ਨੇ ਕਿ ਸਾਡਾ ਕਰੈਕਟਰ ਕਿੰਨਾ ਕੁ ਉੱਚਾ ਹੈ। ਉੱਥੇ ਬਚਨ ਲਿਖਿਆ, ਸੋ ਗੁਰਪ੍ਰਤਾਪ ਸੂਰਜ ਪੁੰਨ ਸਿੰਘਨ ਬੂਝੇ ਗੁਣ ਖਾਨੀ। ਗੁਣ ਖਾਨੀ ਦਾ ਅਰਥ ਗੁਣਾਂ ਦੀ ਖਾਨ ਗੁਰੂ ਗੋਬਿੰਦ ਸਿੰਘ। ਉਹਦੇ ਤੋਂ ਸਿੰਘ ਪੁੱਛਦੇ ਨੇ ਸਤਿਗੁਰੂ ਤੋਂ, ਪੁੰਨ ਸਿੰਘਨ ਬੂਝੇ ਗੁਣ ਖਾਨੀ, ਸਕਲ ਤੁਰਕ ਭੁਗਵੈ ਖਿਦਵਾਨੀ, ਸਿੱਖ ਬਦਲਾ ਲੈ ਭਦਾ ਜਨਾਵੇ, ਗੁਰ ਸ਼ਾਸਤਰ ਕਿਉ ਵਰਜ ਹਟਾਵੇ। ਅਰਥ ਸਮਝ ਗਏ ਨਾ ਆਪ ਜੀ ਕਿ ਗੁਰਬਾਣੀ ਰੋਕਦੀ ਹੈ, ਪਰ ਤੇਰਿਆ ਰੂਪ ਨਾ ਪੇਖੈ ਨੇਤਰ। ਗੁਰਬਾਣੀ ਕਹਿ ਰਹੀ ਹੈ, ਮਨ ਰੇ ਕੌਣ ਕੁਮਾਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ RAM ਭਗਤ ਨੇ ਕੀਨੀ। ਗੁਰਬਾਣੀ ਕਹਿ ਰਹੀ ਹੈ, ਅੱਖੀ ਸੂਤਕ ਵੇਖਣਾ ਪਰ ਤੇਰਿਆ ਪਰ ਤਨ ਰੂਪ। ਬਾਣੀ ਸਾਨੂੰ ਕਿਉਂ ਰੋਕਦੀ ਹੈ? ਪੁੰਨ ਸਿੰਘਨ ਬੂਝੇ ਗੁਣ ਖਾਨੀ, ਸਕਲ ਤੁਰਕ ਭੁਗਵੈ ਹਿੰਦਵਾਨੀ, ਸਿੱਖ ਬਦਲਾ ਲੈ ਭਲਾ ਜਨਾਵੈ, ਗੁਰ ਸ਼ਾਸਤਰ ਕਿਉ ਵਰਜ ਹਟਾਵੈ। ਉਸ ਵਕਤ ਮਹਾਰਾਜ ਕਹਿੰਦੇ, ਸੁਨ ਸਤਿਗੁਰ ਬੋਲੇ ਤਿਸ ਬੇਰੇ, ਬੇਰੇ ਦਾ ਅਰਥ ਹੈ ਵੇਲੇ। ਸੁਨ ਸਤਿਗੁਰ ਬੋਲੇ ਤਿਸ ਬੇਰੇ, ਹਮ ਲੈ ਜਾਨੋ ਪੰਥ ਉਚੇਰੇ। ਮੇਰਾ ਪੰਥ, ਮੈਂ ਖਾਲਸੇ ਨੂੰ ਸਭ ਤੋਂ ਉੱਚਿਆਂ ਲੈ ਕੇ ਜਾਣਾ ਹੈ। ਹਮ ਲੈ ਜਾਨੋ ਪੰਥ ਉਚੇਰੇ। ਕਹਿਣ ਲੱਗੇ, ਨਹੀਂ ਅਧੋ ਗਤੀ ਬਿਖੈ ਪਹੁੰਚਾਵੂੰ, ਤਾਂ ਤੇ ਕਲਮਲ ਕਰਨ ਹਟਾਵੂੰ। ਜੇ ਆਪਾਂ ਵੀ ਉਹਨਾਂ ਵਰਗੇ ਬਣ ਗਏ, ਫਿਰ ਚੇਤੇ ਰੱਖੋ ਨਿਰਮਲ ਪੰਥ ਦੇ ਅਰਥ ਕੀ ਹੋਣਗੇ। ਮੈਂ ਬੇਨਤੀ ਕਰਾਂ, ਮੈਂ ਤੁਹਾਨੂੰ ਦੂਸਰੀ ਇੱਕ ਉਦਾਹਰਨ ਦੇਣ ਲੱਗਾ। ਸਿਰਫ ਤਿੰਨ ਕੁ ਉਦਾਹਰਨਾਂ ਦੇਣੀਆਂ ਨੇ, ਕਿਉਂਕਿ ਸਤਿਗੁਰੂ ਨੇ ਕਿਰਪਾ ਕੀਤੀ ਗੁਰੂ ਗੋਬਿੰਦ ਸਿੰਘ ਜੀ ਨੇ। ਉਹਨਾਂ ਕਿਹਾ, ਸਿੱਖਾਂ, ਸਭ ਤੋਂ ਪਹਿਲਾਂ ਤੂੰ ਕਰੈਕਟਰ ਦਾ ਧਨੀ ਹੋ। ਜੇ ਇਸ ਚੀਜ਼ ਤੇ ਕਾਬੂ ਪਾ ਗਿਆ, ਪਰ ਬਾਣੀ ਤੋਂ ਬਿਨਾਂ ਇਹਦੇ ਤੇ ਕਾਬੂ ਨਹੀਂ ਜੇ ਪਾਇਆ ਜਾਣਾ। ਇੱਕ ਵੱਖਰਾ ਵਿਸ਼ਾ, ਕਿਵੇਂ ਕਾਬੂ ਪਾਇਆ ਜਾਏ। ਇੱਕ ਤਾਂ ਅਰਦਾਸ ਦੇ ਸ਼ਬਦ ਪੜ੍ਹੋ, ਜਿਵੇਂ ਦਾਸ ਨੇ ਪੜ੍ਹਿਆ ਹੁਣੇ ਕਿ ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛੁਡਾਓ। ਸ਼ਬਦ ਪੜ੍ਹੋ, ਰਾਖ ਪਿਤਾ ਪ੍ਰਭ ਮੇਰੇ, ਮੋਇ ਨਿਰਗੁਣ ਸਭ ਗੁਣ ਤੇਰੇ। ਸ਼ਬਦ ਪੜ੍ਹੋ, ਨਾਥ ਕਛੂ ਨਾ ਜਾਣੂ, ਮਨ ਮਾਇਆ ਕੈ ਹਾਥ ਬਿਕਾਨੂ, ਤੁਮ ਕਹੀਅਤ ਹੋ ਜਗਤ ਗੁਰ ਸੁਆਮੀ, ਹਮ ਕਹੀਅਤ ਕਲਜੁਗ ਕੇ ਕਾਮੀ, ਇਨ ਪੰਚਨ ਮੇਰੋ ਮਨ ਜੋ ਬਿਗਾਰਿਓ, ਪਲ ਪਲ ਹਰ ਜੀ ਤੇ ਅੰਤਰ ਪਾਰਿਓ। ਕੁਛ ਨਹੀਂ ਜੇ ਪੜ੍ਹਨ ਜੋਗੇ, ਆ ਦੋ ਤੁਕਾਂ ਹੀ ਪੜ੍ਹ ਲੋ, ਕਿਤੇ ਫੁਰਨਾ ਉੱਠੇ ਤਾਂ ਕਿ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ। ਗੁਰਦੇਵ ਸਤਿਗੁਰੂ ਮੈਨੂੰ ਬਚਾ ਲੈ। ਮੈਂ ਦੂਸਰੀ ਤੁਹਾਨੂੰ ਉਦਾਹਰਨ ਦੇਣ ਲੱਗਾ। ਇੱਕ ਜੰਗਨਾਮਾ ਲਿਖਿਆ ਹੈ ਕਾਜੀ ਨੂਰ ਮੁਹੰਮਦ ਨੇ। ਇਹ ਅਬਦਾਲੀ ਦੇ ਨਾਲ ਆਇਆ ਸੀ ਤੇ ਇਹਨੇ ਸਿੱਖਾਂ ਲਈ ਜਿਹੜੇ ਸ਼ਬਦ ਵਰਤੇ, ਇੰਨੇ ਘਿਰਣਿਤ ਸ਼ਬਦ ਵਰਤੇ। ਇਹ ਸਿੱਖਾਂ ਨੂੰ ਸੱਗ ਲਿਖਦਾ ਹੈ। ਸੱਗ ਦਾ ਅਰਥ ਹੈ ਕੁੱਤਾ। ਇਹਦਾ ਜੰਗਨਾਮਾ, ਇਹਨੂੰ ਛਾਪ ਵੀ ਦਿੱਤਾ ਗਿਆ ਹੈ। ਇਹ ਫਾਰਸੀ ਤੋਂ, ਅਰਬੀ ਤੋਂ ਹੁਣ ਪੰਜਾਬੀ ਵਿੱਚ ਵੀ ਤਰਜਮਾ ਮਿਲਦਾ ਹੈ। ਇਹ ਸਭ ਕੁਝ ਲਿਖਦਾ ਹੈ, ਥਾਂ ਥਾਂ ਤੇ ਕੁੱਤੇ, ਕੁੱਤੇ, ਕੁੱਤੇ ਸ਼ਬਦ ਵਰਤਦਾ ਹੈ। ਪਰ ਇੱਕ ਜਗ੍ਹਾ ਤੇ ਆ ਕੇ ਸੱਚ ਇਹ ਵੇ, ਉਹਦੀ ਆਤਮਾ ਨੂੰ ਰੱਬ ਨੇ ਸੱਟ ਮਾਰੀ। ਉਹਨੇ ਕਿਹਾ, ਮੈਂ ਆਪਣੇ ਮੁਤੱਸਬ ਅਧੀਨ ਅਬਦਾਲੀ ਨੂੰ ਖੁਸ਼ ਕਰਨ ਲਈ ਜਾਂ ਆਪਣੇ ਅੰਦਰ ਦੀ ਈਰਖਾ ਕਰਕੇ ਇਹਨਾਂ ਨੂੰ ਕੁੱਤੇ ਲਿਖਿਆ, ਪਰ ਸੱਚ ਇਹ ਜੇ ਜਿਨ੍ਹਾਂ ਨੂੰ ਕੁੱਤੇ ਲਿਖਦਾ ਰਿਹਾ, ਇਹ ਸ਼ੇਰ ਨੇ, ਇਹਨਾਂ ਦਾ ਕਿਰਦਾਰ ਇੰਨਾ ਉੱਚਾ, ਮੈਂ ਲਿਖਣ ਤੇ ਮਜਬੂਰ ਹੋ ਗਿਆ। ਉਹਨੇ ਲਿਖਿਆ ਕਿ ਥੋੜ੍ਹੀਆਂ ਜਿਹੀਆਂ ਗੱਲਾਂ ਤੁਸੀਂ ਧਿਆਨ ਨਾਲ ਸੁਣਿਓ। ਉਹ ਕਹਿੰਦਾ, ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਕਿ ਇਹਨਾਂ ਵਿੱਚ ਕੋਈ ਵਿਭਚਾਰੀ ਨਹੀਂ ਜੇ। ਉਹ ਕਹਿੰਦਾ, ਮੈਂ ਕਈ ਕਈ ਸਿੱਖਾਂ ਦੇ ਪਿੱਛੇ ਚੱਲ ਕੇ, ਜਿਵੇਂ ਸੂਹੀਏ ਖਬਰ ਲੈਂਦੇ ਨੇ CID, ਮੈਂ ਦੇਖਦਾ ਰਿਹਾ। ਕਹਿੰਦਾ, ਇਹਨਾਂ ਵਿੱਚ ਚੋਰ ਕੋਈ ਨਹੀਂ, ਇਹਨਾਂ ਵਿੱਚ ਵਿਭਚਾਰੀ ਕੋਈ ਨਹੀਂ। ਸੱਚ ਇਹ ਵੇ, ਵਿਭਚਾਰ ਕਰਨ ਵਾਲੇ ਨੂੰ ਮਿੱਤਰ ਹੀ ਨਹੀਂ ਬਣਾਉਂਦੇ। ਕਹਿੰਦਾ, ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਕਿ ਦੁਸ਼ਮਣ ਦੀ ਧੀ, ਭੈਣ, ਬਹੂ ਆ ਜਾਏ, ਉਹਦੇ ਲਈ ਇੱਕ ਸ਼ਬਦ ਵਰਤਦੇ ਨੇ, ਬੁੱਢੀਏ।
ਬੁੱਢੀਏ ਦਾ ਅਰਥ ਇਸਤਰੀ, ਬਜ਼ੁਰਗ। ਚੇਤੇ ਰੱਖਿਓ, ਬੁੱਢੀਏ ਅਰਥ ਅਪਮਾਨਜਨਕ ਨਹੀਂ। ਬੁੱਢੀਏ ਦਾ ਅਰਥ ਹੈ ਜੋ ਬਜ਼ੁਰਗ ਹੋ ਚੁੱਕੀ, ਜੋ ਮਾਂ ਵਰਗੀ ਹੈ। ਕਹਿੰਦਾ ਇਹਨਾਂ ਕੁੱਤਿਆਂ ਵਿੱਚ ਕੋਈ ਵਿਭਚਾਰੀ ਨਹੀਂ। ਮੈਨੂੰ ਸ਼ਬਦ ਇਹ ਕਹਿਣੇ ਪੈ ਰਹੇ ਨੇ ਕਿਉਂਕਿ ਉਹਨੇ ਲਿਖੇ। ਉਹ ਕਹਿੰਦਾ ਇਹ ਦੁਸ਼ਮਣ ਦੀ ਬਹੂ ਬੇਟੀ ਆ ਜਾਏ, ਇੰਨੇ ਇਹ ਕਿਰਦਾਰ ਦੇ ਪੱਕੇ ਨੇ ਕਿ ਭਾਵੇਂ ਇਹਨਾਂ ਦੇ ਬੱਚੇ ਵੀ ਦੁਸ਼ਮਣ ਨੇ ਕਤਲ ਕੀਤੇ ਹੋਣ, ਉਹਦੀ ਬੇਟੀ ਨੂੰ ਵੀ ਮੰਦੀ ਨਜ਼ਰ ਨਾਲ ਨਹੀਂ ਤੱਕਦੇ। ਪਿਆਰਿਓ, ਇਹ ਤੁਹਾਡੇ ਗੁਰੂ ਗੋਬਿੰਦ ਸਿੰਘ ਦੀ ਦਿੱਤੀ ਦਾਤ ਹੈ, ਇਹ ਗੁਰੂ ਗੋਬਿੰਦ ਸਿੰਘ ਦੀ ਦਿੱਤੀ ਬਖਸ਼ਿਸ਼ ਹੈ। ਕਹਿੰਦਾ ਇਹਨਾਂ ਵਿੱਚ ਜਦੋਂ ਲੜਦੇ ਨੇ, ਜੇ ਕਿਸੇ ਦੀ ਪੱਗ ਉਤਰ ਜਾਏ ਤੇ ਕਹਿੰਦੇ ਨੇ ਆਪਣੀ ਪੱਗ ਸਿਰ ਤੇ ਬੰਨ੍ਹ ਤਾਂ ਮੇਰੇ ਨਾਲ ਲੜੀਂ, ਕਿਉਂਕਿ ਸਿੱਖ ਸਿਰ ਤੇ ਪੱਗਾਂ ਬੰਨ੍ਹਣ ਵਾਸਤੇ ਪੈਦਾ ਹੋਇਆ, ਪੱਗਾਂ ਲਾਹੁਣ ਵਾਸਤੇ ਨਹੀਂ। ਆਪਾਂ ਕਿੱਥੇ ਖਲੋਤੇ ਹਾਂ? ਗੁਰੂ ਗੋਬਿੰਦ ਸਿੰਘ ਖੁਸ਼ ਹੋਣਗੇ ਸਾਡੇ ਤੇ? ਉਹ ਅਗਲੀ ਗੱਲ ਲਿਖਦਾ ਹੈ, ਉਹ ਕਹਿੰਦਾ ਸੱਚ ਇਹ ਵੇ, ਇਹ ਭੱਜੇ ਜਾਂਦੇ ਦੁਸ਼ਮਣ ਤੇ ਵਾਰ ਨਹੀਂ ਕਰਦੇ, ਕਰੈਕਟਰ ਦੇ ਬੜੇ ਉੱਚੇ ਨੇ। ਜ਼ਿਆਦਾ ਦੂਰ ਨਾ ਜਾਓ, ਆ ਬੰਗਲਾਦੇਸ਼ ਬਣਿਆ ਹੈ। ਪ੍ਰਿੰਸੀਪਲ ਸਤਬੀਰ ਸਿੰਘ ਉਹਨਾਂ ਦੀ ਇੱਕ ਪੁਸਤਕ ਹੈ ਰੱਛਿਆ ਰਹਿਤ, ਤੇ ਮੈਂ ਬੇਨਤੀ ਕਰਾਂਗਾ ਉਹ ਜ਼ਰੂਰ ਪੜ੍ਹਨ ਦਾ ਯਤਨ ਕਰਿਓ। ਉਹਦੇ ਵਿੱਚ ਬੜਾ ਖੁਲਾਸਾ ਕੀਤਾ ਰਹਿਤ ਦਾ, ਪਰ ਹੰਸ ਬਿਰਤੀ ਨਾਲ ਪੜ੍ਹਨਾ ਪਏਗਾ। ਉਹ ਕਹਿੰਦਾ 1971 ਚ ਬੰਗਲਾਦੇਸ਼ ਬਣ ਰਿਹਾ, ਜੰਗ ਹੋਈ ਤੇ ਅਮਰੀਕਾ ਵਿੱਚ ਇੱਕ ਅਖਬਾਰ ਨਿਕਲਦਾ ਹੈ ਨਿਊਯਾਰਕ ਟਾਈਮਜ਼। ਉਹ ਕਹਿੰਦਾ ਮੈਂ ਨਿਊਯਾਰਕ ਟਾਈਮਜ਼ ਦੇ ਨੁਮਾਇੰਦੇ ਨੇ ਇੱਕ ਖਬਰ ਛਾਪੀ ਸੀ। ਉਹ ਲਿਖਦਾ ਕਿ ਜੰਗ ਖਤਮ ਹੋ ਗਿਆ, ਬੰਗਲਾਦੇਸ਼ ਹੋਂਦ ਵਿੱਚ ਆ ਗਿਆ, ਤੇ ਉਹ ਪੱਤਰਕਾਰ, ਉਹ ਜਰਨਲਿਸਟ ਘੁੰਮ ਕੇ ਇੱਥੇ ਕਵਰੇਜ ਕਰ ਰਿਹਾ ਸੀ ਜੰਗ ਦੇ ਵਿੱਚ। ਉਸ ਪੱਤਰਕਾਰ ਨੇ ਕੀ ਦੇਖਿਆ ਕਿ ਇੱਕ ਕਾਰ ਆਈ, ਉਸ ਕਾਰ ਦੀ ਅਗਲੀ ਸੀਟ ਤੇ ਇੱਕ ਬਜ਼ੁਰਗ ਬੈਠਾ ਹੈ, ਮਰਦ ਬੈਠਾ ਹੈ, ਤੇ ਨਾਲ ਉਸ ਦੇ ਬੁਰਕਾ ਓਢਿਆ ਹੋਇਆ ਇੱਕ ਔਰਤ ਬੈਠੀ। ਕਾਰ ਰੁਕੀ। ਉਹ ਪੱਤਰਕਾਰ ਕਹਿੰਦਾ ਮੈਂ ਅੱਖਾਂ ਨਾਲ ਦੇਖਿਆ, ਉਸ ਕਾਰ ਦੇ ਵਿੱਚੋਂ ਇੱਕ ਔਰਤ ਨਿਕਲੀ, ਬੀਬੀ ਨਿਕਲੀ। ਉਹਨੇ ਆਪਣੇ ਹੱਥ ਦੇ ਵਿੱਚ ਫੁੱਲਾਂ ਦਾ ਹਾਰ ਪਕੜਿਆ ਸੀ। ਉਹ ਕਹਿੰਦਾ ਮੈਂ ਅੱਖਾਂ ਨਾਲ ਦੇਖ ਰਿਹਾ, ਇੱਕ ਸਿੱਖ ਫੌਜੀ ਜਿਹੜਾ ਦਾੜ੍ਹਾ ਬੱਝਾ ਹੈ, ਸੀਸ ਉੱਤੇ ਉਹਨੇ ਦਸਤਾਰ ਬੰਨ੍ਹੀ, ਉਹਦੇ ਹੱਥ ਵਿੱਚ ਰਫਲ ਹੈ। ਇਹ ਔਰਤ ਉਸ ਦੇ ਕੋਲ ਚਲੀ ਗਈ, ਆਪਣੇ ਚਿਹਰੇ ਤੋਂ ਬੁਰਕੇ ਦਾ ਪਰਦਾ ਹਟਾ ਕੇ ਇਹਦੀਆਂ ਅੱਖਾਂ 'ਚ ਪਾਣੀ ਆ ਗਿਆ। ਜਿਹੜਾ ਫੁੱਲਾਂ ਦਾ ਹਾਰ ਪਕੜਿਆ ਸੀ, ਉਸ ਸਿੱਖ ਫੌਜੀ ਦੇ ਗਲੇ ਵਿੱਚ ਪਾ ਦਿੱਤਾ। ਮੈਂ ਕਿਤਾਬ ਦਾ ਜ਼ਿਕਰ ਤਾਂ ਕੀਤਾ, ਕਈ ਵਾਰੀ ਮਨ ਚ ਆਉਂਦਾ ਕਿਤੇ ਐਵੇਂ ਤਾਂ ਨਹੀਂ ਛੱਡ ਦਿੱਤੀ ਗੱਲ। ਮੈਂ ਪੁਸਤਕ ਦਾ ਹਵਾਲਾ ਦੇ ਰਿਹਾ। ਉਹ ਕਹਿੰਦਾ ਉਹਨੇ ਗਲ ਦੇ ਵਿੱਚ ਫੁੱਲਾਂ ਦਾ ਹਾਰ ਪਾਇਆ ਉਸ ਮੁਸਲਮਾਨ ਬੀਬੀ ਨੇ, ਤੇ ਪੱਤਰਕਾਰ, ਇਹ ਜਰਨਲਿਸਟ ਗੱਲ ਦਾ ਹਾਰ ਕਿਉਂ ਪਾਇਆ? ਉਸ ਔਰਤ ਦੇ ਸ਼ਬਦ ਸੁਣਨ ਵਾਲੇ ਸਨ। ਕਹਿਣ ਲੱਗੀ, ਗੱਡੀ ਚਲਾਉਣ ਵਾਲਾ ਮੇਰਾ ਅੱਬਾ, ਮੇਰਾ ਬਾਪ ਹੈ, ਇਹ ਸਿੱਖ ਹੈ। ਕਹਿੰਦੀ, ਮੈਂ ਆਪਣੀਆਂ ਅੱਖਾਂ ਨਾਲ ਦੇਖਿਆ ਹੈ, ਸਾਡੇ ਹਮ ਮਜ਼ਹਬ ਹਮ ਵਤਨ ਦੇ ਫੌਜੀਆਂ ਨੇ ਸਾਡੇ ਘਰਾਂ 'ਚ ਬੇਟੀਆਂ ਇਸਤਰੀਆਂ ਦੀ ਪੱਤ, ਉਹਨਾਂ ਦੇ ਬਸਤਰ ਉਤਾਰ ਉਹਨਾਂ ਦੀ ਪੱਤ ਲੁੱਟੀ। ਮੈਂ ਅੱਖਾਂ ਨਾਲ ਦੇਖਿਆ ਹੈ, ਸਿੱਖਾਂ ਨੇ ਆਪਣੇ ਪੱਗ ਦੇ ਕੱਪੜੇ ਪਾੜ ਕੇ ਉਹਨਾਂ ਦੀ ਲੁੱਟੀ ਹੋਈ ਪੱਤ ਉੱਤੇ ਵੀ ਪਰਦਾ ਪਾ ਦਿੱਤਾ। ਕਹਿੰਦੀ, ਮੈਂ ਤਾਂ ਇਹਦੇ ਗਲ 'ਚ ਹਾਰ ਪਾਉਣ ਆਈ ਹਾਂ, ਮੈਨੂੰ ਇਹਦੇ ਵਿੱਚੋਂ ਆਪਣਾ ਭਰਾ ਦਿਸਦਾ ਪਿਆ ਹੈ। ਗੁਰੂ ਕੇ ਸਿੱਖੋ, ਇਹ ਕਿਹਦੀ ਦਾਤ ਸੀ? ਇਹ ਗੁਰੂ ਗੋਬਿੰਦ ਸਿੰਘ ਦੇ ਦਿੱਤੇ ਹੋਏ ਅੰਮ੍ਰਿਤ ਦੀ ਕਿਰਪਾ। ਪਹਿਲੀ ਗੱਲ ਚੇਤੇ ਰੱਖੋ, ਇੱਕ ਅਰਦਾਸ ਕਰੋ। ਦੇਖੋ, ਇਹਦੇ 'ਚ ਦਾਅਵਾ ਨਹੀਂ ਹੋ ਸਕਦਾ, ਪਤਾ ਨਹੀਂ ਸੰਸਾਰ ਤਿਲਕਣਬਾਜੀ ਬੰਦੇ ਨੇ ਕਿੱਥੇ ਡਿੱਗ ਪੈਣਾ। ਅਰਦਾਸ ਕਰੋ, ਇਸਤਰੀ ਹੈ ਅਰਦਾਸ ਕਰੇ, ਮਾਲਕ ਮੈਨੂੰ ਪਤੀ ਵਰਤਾ ਧਰਮ ਵਿੱਚ ਮੇਰੀ ਨਿਭਾ ਦਈ। ਤੇ ਮਰਦ ਅਰਦਾਸ ਕਰੇ ਕਿ ਮਾਲਕ ਕਿਰਪਾ ਕਰੀ ਮੇਰੀ ਇਸਤਰੀ ਵਰਤ ਧਰਮ ਵਿੱਚ ਨਿਭ ਜਾਏ।